ਸਤਿ ਸ਼੍ਰੀ ਅਕਾਲ। ਸੱਥ ਵਿੱਚੋਂ ਦੋ ਨਿਆਣੇ ਗੁੱਲੀ ਡੰਡਾ ਚੁੱਕੀ ਜਾਂਦੇ ਵੇਖ ਕੇ ਤਾਏ ਨੇ ਉਸ ਨੂੰ ਸੈਂਤ ਮਾਰੀ। ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਉਂਗਲ ਲੈ ਕੇ ਸੰਗਦਾ ਸੰਗਦਾ ਤਾਏ ਦੇ ਨੇੜੇ ਆ ਗਿਆ, ਪਰ ਦੂਜਾ ਝੱਗੇ ਹੇਠ ਗੁੱਲੀ ਲੁਕੋ ਕੇ ਅਗਾਂਹ ਨੱਸ ਗਿਆ। "ਉਹ ਕਹਿੰਦਾ ਸੀ ਕੁਝ ਓਏ?" ਕੋਲ ਆਏ ਮੁੰਡੇ ਦੀ ਬਾਂਹ ਫੜ ਕੇ ਤਾਏ ਨੇ ਪੁੱਛਿਆ। "ਉਹ ਮੇਘੇ ਕਾ।" "ਮਾਘੇ ਕਾ ਈ ਓਏ, ਮਾਘੇ ਕਾਣੇ ਦਾ ਭਤੀਜਾ, ਘੁੱਗੇ ਢਿੱਡੂ ਦਾ ਮੁੰਡਾ।" ਮੁੰਡੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਇਆ ਆਪਣੀਆਂ ਸੰਘਣੀਆਂ ਮੁੱਛਾਂ ਵਿੱਚੋਂ ਮੁਸਕਰਾਇਆ ਤੇ ਮੂੰਹ ਮੁੰਡੇ ਦੇ ਹੋਰ ਨੇੜੇ ਕਰਕੇ ਹੌਲੀ ਜਿਹੇ ਬੋਲਿਆ, "ਤੇ ਤੂੰ ਸੰਤੇ ਬੂਝੜ ਦਾ ਐਂ ਨਾ? ਤੇਰੇ ਬਾਬੇ ਦਾ ਨਾਂ ਤੈਨੂੰ ਪਤਾ?" ਮੁੰਡੇ ਨੇ ਜੀਭ ਬਾਹਰ ਕੱਢ ਕੇ ਤਾਏ ਤੋਂ ਬਾਂਹ ਛਡਾਉਂਦੇ ਸੰਗ ਕੇ ਮੂੰਹ ਪਾਸੇ ਕਰ ਲਿਆ। "ਦਾਦੀ ਦਿਆ ਖਸਮਾ, ਆਪਦੇ ਬਾਬੇ ਦਾ ਨਾਂ ਨਹੀਂ ਪਤਾ? ਦੱਸ, ਕੀਸੂ ਮੁਖਤਿਆਰੇ ਐਂ ਕਿ ਫਿੱਡੂ ਰਾਂਝਾ?" ਤਾਇਆ ਉੱਚੀ ਸਾਰੀ ਹੱਸਿਆ, ਪਰ ਮੁੰਡਾ ਮੂੰਹ ਵਿੱਚ ਉਂਗਲ ਪਾਈ ਗਲੀ ਦੇ ਅਗਲੇ ਸਿਰੇ ਤੇ ਸਹਿਮੇ ਖਲੋਤੇ ਆਪਣੇ ਗੁੱਲੀ ਵਾਲੇ ਬੇਲੀ ਵੱਲ ਝਾਕਦਾ, ਬਾਂਹ ਛਡਾਉਣ ਦਾ ਯਤਨ ਕਰ ਰਿਹਾ। "ਚੰਗਾ ਚੱਲ, ਇਹੋ ਦੱਸ ਬਈ, ਪੁੱਤ ਕੀਹਦਾ ਐਂ?" "ਲਾਲੂ ਦਾ," ਮੁੰਡੇ ਨੇ ਛੇਤੀ ਦੇਣੇ ਜਵਾਬ ਦਿੱਤਾ। "ਗੁਰਮੁਖ ਕੇ ਲਾਲੂ ਦਾ?" "ਹੂੰ, ਲੱਗਦਾ ਹੂੰ ਦਾ। ਨਾਨੀ ਦਿਆ ਯਾਰਾ, ਨਾ ਬਾਬਾ ਨਾ ਤਾਇਆ, ਹੂੰ, ਇਹ ਕੀਹਨੇ ਮੱਤ ਦਿੱਤੀ ਐ ਓਏ ਤੈਨੂੰ?" ਮੁੰਡੇ ਦਾ ਸੰਗ ਅਤੇ ਸਹਿਮ ਨਾਲ ਮੂੰਹ ਲਾਲ ਹੋ ਗਿਆ। ਤਾਏ ਦਾ ਭਾਰਾ ਚਿਹਰਾ ਵੀ ਭਖ ਗਿਆ। ਉਸ ਰਤਾ ਖਰਖਵੀਂ ਆਵਾਜ਼ ਵਿੱਚ ਪੁੱਛਿਆ, "ਮੈਂ ਤੇਰਾ ਕੀ ਲੱਗਦਾ ਭਲਾ?" ਮੁੰਡਾ ਗੁੰਮਸੁੰਮ ਖਲੋਤਾ ਰਿਹਾ। "ਓਏ, ਕੁਛ ਤਾਂ ਬੋਲ ਨਾਨਕਿਆਂ ਦਿਆ ਜੰਮਿਆ ਓਏ," ਸਹਿਮੇ ਹੋਏ ਮੁੰਡੇ ਦੇ ਮੂੰਹੋਂ ਤਾਇਆ ਨਿਕਲ ਗਿਆ। "ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ। ਮੈਂ ਤੇਰੇ ਪਿਓ ਦਾ ਵੀ ਤਾਇਆ ਤੇ ਤੇਰਾ ਵੀ ਤਾਇਆ। ਇਹ ਸਕੀਰੀ ਕਿੱਧਰੋਂ ਭਾਲੀ ਐ ਓਏ ਤੂੰ? ਘਰੇ ਤੇਰੀ ਕੋਈ ਦਾਦੀ ਬੇਬੇ ਵੀ ਹੈ ਮੱਤ ਦੇਣ ਵਾਲੀ, ਕਿ ਜੰਮ ਕੇ ਭੂੰਡਾਂ ਦੀਆਂ ਗਰੋਲੀਆਂ ਆਂਗੂੰ ਰੋੜ੍ਹ ਈ ਛੱਡੇ ਓ?" ਤਾਏ ਨੇ ਬਾਂਹ ਛੱਡ ਕੇ ਉਸ ਦੇ ਘੋਨੇ ਜਿਹੇ ਸਿਰ ਤੇ ਪੋਲੀ ਜਿਹੀ ਚਪੇੜ ਮਾਰੀ। ਮੁੰਡਾ ਬਾਂਹ ਛੁੱਟਦਿਆਂ ਹੀ ਛੂਟ ਵੱਟ ਕੇ ਆਪਣੇ ਬੇਲੀ ਨਾਲ ਜਾ ਰਲਿਆ। ਉਦੋਂ ਉਹ ਦੋਵੇਂ ਪਿਛਾਂਹ ਮੁੜਦੇ ਮੁੜ ਝਾਕਦੇ ਛੱਪੜ ਵੱਲ ਭੱਜ ਗਏ। ਤਾਏ ਨੇ ਇੱਕ ਵਾਰੀ ਫੇਰ ਉਹਨਾਂ ਵੱਲ ਵੇਖਿਆ ਤੇ ਗੰਭੀਰ ਹੋ ਕੇ ਆਪਣੇ ਖੂੰਡੇ ਨੂੰ ਪਲੋਸਣ ਲੱਗ ਪਿਆ। ਤਕੜਾ ਦਿਨ ਚੜ੍ਹ ਗਿਆ ਸੀ, ਪਰ ਅਜੇ ਤਾਈਂ ਤਾਏ ਦਾ ਕੋਈ ਸੱਥ ਵਾਲਾ ਬੇਲੀ ਨਹੀਂ ਸੀ ਆਇਆ। ਚਿੱਤ ਕਾਹਲਾ ਪੈਣ ਲੱਗ ਪਿਆ ਸੀ। ਗਲੀ ਵਿੱਚ ਵੀ ਸੁੰਨ ਸਰਾਂ ਈ ਲੱਗਦੀ ਸੀ। ਭੁੱਲਰਾਂ ਦੇ ਘਰੋਂ ਇੱਕ ਬਹੂ ਗੋਹੇ ਦਾ ਟੋਕਰਾ ਲੈ ਕੇ ਬਾਹਰ ਨਿਕਲੀ ਸੀ। ਉਸ ਪਿੱਛੋਂ ਕੋਈ ਨਹੀਂ ਸੀ ਦਿਸਿਆ। "ਕੀ ਹੁੰਦਾ ਜਾਂਦਾ ਏ ਜ਼ਮਾਨੇ ਨੂੰ," ਤਾਇਆ ਆਪ ਮੁਹਾਰਾ ਈ ਬੋਲ ਪਿਆ ਤੇ ਉਸ ਇੱਕ ਵਾਰ ਮੁੜ ਆਸੇ-ਪਾਸੇ ਨਿਗਾਹ ਮਾਰੀ। "ਰਾਮਾ ਵੀ ਪਤਾ ਨਹੀਂ ਮਰ ਗਿਆ ਕਿ ਜਿਉਂਦਾ।
ਪੁੱਛੋ ਤਾਂ ਆਖੂ, ਬਹੂਆਂ ਸਦੇਹਾਂ ਚਾਹ ਨਹੀਂ ਕਰਕੇ ਦਿੰਦੀਆਂ। ਭਲਾ ਪੁੱਛਣ ਵਾਲਾ ਹੋਵੇ, ਇਹੋ ਜਿਹੀਆਂ ਬਹੂਆਂ ਨੂੰ ਫਾਹੇ ਦੇਣਾ? ਇਹਨਾਂ ਨੂੰ ਸਹੇੜ ਕੇ ਕਿਉਂ ਲਿਆਂਦਾ ਸੀ? ਏਦੂੰ ਤਾਂ। ਪਰ ਕੋਈ ਮੰਦਾ ਬੋਲ ਬੋਲਣੋਂ ਰੁਕ ਕੇ ਤਾਇਆ ਖੂੰਡੇ ਦਾ ਸਹਾਰਾ ਲੈਂਦਿਆਂ ਉੱਠ ਖਲੋਤਾ। ਇੰਦਰ ਕਾਰੀਗਰ ਦੇ ਕਾਰਖਾਨੇ ਵੱਲ ਤੁਰਦਿਆਂ ਫੇਰ ਆਪ ਮੁਹਾਰੇ ਬੋਲਣ ਲੱਗ ਪਿਆ। ਅੱਗੇ ਦਿਨ ਚੜ੍ਹਦੇ ਨਾਲ ਬੁੜ੍ਹਿਆਂ ਠਠੇਰਿਆਂ ਨੇ ਸੱਥ ਵਿੱਚ ਆ ਬੈਠਣਾ। ਘਰੇ ਨੂੰਹਾਂ ਧੀਆਂ ਨੇ ਸੌ ਕੰਮ ਕਰਨੇ ਹੋਣੇ। ਬੁੜ੍ਹਿਆਂ ਤੋਂ ਪੱਲੇ ਕਰਦੀਆਂ ਫਿਰਨਾ ਕਿ ਗੋਹਾ ਕੂੜਾ ਨਿਬੇੜਨ। ਨਾਲੇ ਬੰਦੇ ਦਾ ਬੁੜ੍ਹੀਆਂ ਕੋਲੇ ਕੰਮ ਕੀ? ਪਰ ਹੁਣ ਗੁਰਮੁਖ ਅਰਗੇ ਵੀ ਠਰਕੇ ਫਿਰਦੇ, ਅਖੇ ਬਹੂਆਂ ਨੂੰ ਘੁੰਡ ਕੱਢਣ ਦੀ ਜ਼ਰੂਰਤ ਹੀ ਕੀ ਐ? ਆਹੋ, ਨੂੰਹ ਸਹੁਰੇ ਦੀ ਸਾਲੀ, ਬਾਬਾ ਪੋਤਿਆਂ ਦਾ ਮਾਸੜ। ਜੇ ਸੰਗ ਸ਼ਰਮ ਹੀ ਨਾ ਰਹੀ ਤਾਂ ਬੰਦੇ ਵਿੱਚ ਤੇ ਪਸ਼ੂ ਵਿੱਚ ਫਰਕ ਕੀ ਐ? ਓਏ, ਕੀਹਦੇ ਨਾਲ ਸੁਖਮਣੀ ਦੇ ਅਰਥ ਕਰਦਾ ਆਉਂਦਾ ਬਾਈ? ਇੰਦਰ ਨੇ ਬੱਠਲ ਵਿੱਚ ਅੱਗ ਤੇ ਸੁੱਕੇ ਸੱਕ ਸੁੱਟਦਿਆਂ ਦੂਰੋਂ ਹੀ ਉਸ ਦਾ ਸਵਾਗਤ ਕੀਤਾ। ਅਰਥ ਕੀਹਦੇ ਨਾਲ ਕਰਨੇ ਐ ਇੰਦਰ ਸਿਆਂ, ਆਪਦੇ ਹੀ ਰੋਣੇ ਰੋਂਦੇ ਆਂ। ਖੂੰਡੇ ਦੇ ਆਸਰੇ ਆਪਣੇ ਭਾਰੇ ਸਰੀਰ ਨੂੰ ਬੋਚਦਾ ਉਹ ਇੰਦਰ ਦੇ ਸਾਹਮਣੇ ਮੁੱਢੀ ਤੇ ਜਾ ਬੈਠਾ। ਧੁਖਦੇ ਸੱਕਾਂ ਦੇ ਨਿੱਘੇ ਧੂੰਏਂ ਵਿੱਚ ਹੱਥ ਪਾਉਂਦਿਆਂ ਫੇਰ ਆਪ ਮੁਹਾਰੇ ਹੀ ਬੋਲਣ ਲੱਗ ਪਿਆ। ਇੰਦਰ ਸਿਆਂ, ਤੂੰ ਤਾਂ ਗਿਆਨਵਾਨ ਪੁਰਸ਼ ਐਂ। ਇਹ ਦੁਨੀਆ ਨੂੰ ਕੀ ਹੁੰਦਾ ਜਾਂਦਾ? ਮੈਂ ਤੜਕੇ ਦਾ ਸੱਥ ਵਿੱਚ ਆ ਕੇ ਬੈਠਾ, ਕੋਈ ਚਿੜੀ ਨਹੀਂ ਫਰਕੀ। ਖਬਰੇ ਘਰੀਂ ਬੈਠੇ ਲੋਕੀ ਗੀਤਾ ਦਾ ਪਾਠ ਕਰਦੇ ਐ। ਅੱਗੇ ਟਿੱਕੀ ਚੜ੍ਹਦੀ ਨਾਲ ਮਾਰ ਰੌਣਕਾਂ ਲੱਗ ਜਾਂਦੀਆਂ। ਬੁੜ੍ਹਿਆਂ ਠੇਰਿਆਂ ਨੇ ਮੁੰਡੇ ਖੁੰਡਿਆਂ ਨੂੰ ਮਖੌਲ ਕਰਨੇ। ਹੁਣ ਅੱਵਲ ਤਾਂ ਕੋਈ ਆਪ ਹੀ ਕੁਛ ਨਹੀਂ ਕਹਿੰਦਾ, ਜੇ ਕਹਿ ਬੈਠੇ ਤਾਂ ਉੱਧੜ ਕੇ ਅੱਗੋਂ ਗਲ ਪੈ ਜਾਣਗੇ। ਭਲਿਓ ਬੰਦਿਓ, ਇਹ ਤਾਂ ਸੋਚੋ ਬਈ, ਜੇ ਪਿੰਡ ਵਿੱਚ ਐਨਾ ਹੀ ਸਹਿਚਾਰ ਨਾ ਰਿਹਾ ਤਾਂ ਫੇਰ ਇੱਥੇ ਰਹਿ ਕੇ ਕੀ ਕਰਨਾ? ਬਾਹਰ ਖੇਤੀਂ ਨਾ ਜਾ ਕੇ ਛੱਪਰ ਪਾ ਲਵਾਂਗੇ। ਹੈਂ ਬਈ ਇੰਦਰ ਸਿਆਂ? ਪਾਈ ਤਾਂ ਜਾਂਦੇ ਆ, ਹੁਣ ਤੇਰੇ ਸਾਹਮਣੇ ਤੁਲੀ ਕਿਆਂ ਨੇ, ਅਰਜਨ ਕਿਆਂ ਨੇ, ਤੂਤੂ ਨਿੰਮੋਲੀਏ ਨੇ, ਸਾਰਿਆਂ ਨੇ ਖੇਤੀਂ ਜਾ ਕੇ ਕੋਠੇ ਪਾਏ। ਜਦੋਂ ਪੁੱਛੀਏ ਕਿਵੇਂ ਹੋ, ਆਖਣਗੇ ਵੀ ਐ ਭਰਾਵੋ, ਸਿਆਪੇ ਚੋਂ ਨਿਕਲੇ। ਲੈ ਪਿੰਡ ਨੂੰ ਸਿਆਪਾ ਹੀ ਦੱਸਦੇ ਐ। ਤਾਏ ਨੇ ਗਹੁ ਨਾਲ ਇੰਦਰ ਦੇ ਮੂੰਹ ਵੱਲ ਦੇਖਿਆ ਤੇ ਉਸਦੇ ਮੱਥੇ ਦੀਆਂ ਭਾਰੀਆਂ ਤਿਉੜੀਆਂ ਸੰਘਣੀਆਂ ਹੋ ਗਈਆਂ। ਦੁਰ ਫਿੱਟੇ ਮੂੰਹ। ਘਿਰਣਾ ਨਾਲ ਤਾਏ ਨੇ ਬੱਠਲ ਵਿੱਚੋਂ ਧੁਖਦਾ ਸੱਕ ਚੁੱਕ ਕੇ ਉਸ ਨਾਲੋਂ ਮੱਚਿਆ ਹਿੱਸਾ ਝਾੜਿਆ ਤੇ ਆਪਣੇ ਪਾਸੇ ਖਿੱਲਰੇ ਇੰਦਰ ਦੇ ਤਿੱਖੇ ਸੰਦਾਂ ਵੱਲ ਝਾਕ ਕੇ ਖਰਵੀਂ ਆਵਾਜ਼ ਨਾਲ ਬੋਲਿਆ, ਇੰਦਰ ਸਿਆਂ, ਕਦੇ-ਕਦੇ ਤਾਂ ਐਂ ਜੀਅ ਕਰਦਾ ਬਈ ਆਹ ਜਿਹੜੇ ਅੱਜ-ਕੱਲ੍ਹ ਦੇ ਮੁੰਡੇ ਬਹੂਆਂ ਫੂੰ-ਫੂੰ ਕਰਦੇ ਫਿਰਦੇ ਆ ਨਾ, ਇਹਨਾਂ ਦੀਆਂ ਫੜ ਕੇ ਕੁਹਾੜੇ ਨਾਲ ਲੱਤਾਂ ਛਾਂਗ ਦਿਆਂ। ਤੇ ਮੁੰਡੇ ਬਹੂਆਂ ਤੈਥੋਂ ਲੱਤਾਂ ਛੰਗਾਉਣਗੇ ਕਿ ਆਪਣੀਆਂ ਛਾਂਗਣਗੇ?" ਇੰਦਰ ਆਪਣੀ ਖੋਦੀ ਕਰੜ ਬਰੜੀ ਦਾੜ੍ਹੀ 'ਤੇ ਹੱਥ ਫੇਰਦਿਆਂ ਬੋਲਿਆ, "ਅਸਲ ਵਿੱਚ ਬਾਈ, ਸਮੇਂ ਦੀ ਗੱਲ ਹੁੰਦੀ ਐ। ਜਿਹੋ ਜਿਹੀ ਵਾਹ, ਉਹੋ ਜਿਹਾ ਵਰੋਲਾ। ਤੇਰੇ ਮੇਰੇ ਅਰਗਿਆਂ ਦੇ ਹੁਣ ਜ਼ਮਾਨੇ ਨਹੀਂ ਰਹੇ।" "ਛੱਡ ਯਾਰ, ਕੀ ਗੱਲਾਂ ਕਰਦੈਂ? ਮੈਂ ਤਾਂ ਦੋਹਾਂ ਨੂੰ ਆਖਿਆ ਵੈ, ਬਾਈ ਜੇ ਤਾਂ ਬੰਦੇ ਬਣ ਕੇ ਚੱਲੋਗੇ ਤਾਂ ਸਭ ਕੁਝ ਥੋਡਾ। ਜੇ ਬਹੁਤੀ ਚੀਂ ਵੀਂ ਕੀਤੀ ਤਾਂ ਸਾਲਿਓ, ਸਾਰੀ ਜ਼ਮੀਨ ਕੁੜੀਆਂ ਦੇ ਨਾਂ ਲਵਾ ਦੂੰ, ਤੁਰੇ ਫਿਰਿਓ ਡੰਡੇ ਵਜਾਉਂਦੇ। ਵੇਖ ਲੈ, ਕੰਨ ਵਿੱਚ ਪਾਏ ਨਹੀਂ ਰੜਕਦੇ। ਉਹ ਛੋਟੀ ਬਹੂ ਮਾੜਾ ਜਿਹਾ ਉੱਚੀ ਨੀਵੀਂ ਹੋਣ ਲੱਗੀ ਸੀ, ਮੈਂ ਇੱਕ ਦਿਨ ਵਿਹੜੇ ਵਿੱਚ ਖੂੰਡਾ ਖੜਕਾ ਕੇ ਐਸੀ ਦਬਕਾਈ, ਓਦੂੰ ਪਿੱਛੋਂ ਚਾਹ ਪਾਣੀ ਨੂੰ ਦਿਨ ਨਹੀਂ ਚੜ੍ਹਨ ਦਿੰਦੀ। ਆਪੇ ਪਾਣੀ ਤੱਤਾ ਕਰਕੇ ਧਰ ਜੂ ਆਪੇ। ਤੂੰ ਤਾਂ ਹੋਇਆ ਕਰਮਾਂ ਆਲਾ ਜੀ।" ਇੰਦਰ ਨੇ ਤਾਏ ਦੀ ਵਡਿਆਈ ਕਰਦਿਆਂ ਕਿਹਾ। "ਤੇਰੀ ਕੋਈ ਰੀਸ ਐ? ਨਾਲੇ ਜਦੋਂ ਵਾਹਿਗੁਰੂ ਨੇ ਔਲਾਦ ਸਲੱਗ ਦਿੱਤੀ ਹੋਵੇ ਤਾਂ ਸਭ ਕੁਝ ਆਪੇ ਰਾਸ ਆ ਜਾਂਦਾ। ਊਈਂ ਨਹੀਂ ਇੰਦਰ ਸਿਆਂ, ਬੰਦੇ ਵਿੱਚ ਆਪਦੇ ਵਿੱਚ ਸਾਹ ਸੱਤ ਚਾਹੀਦਾ, ਬਾਕੀ ਸਭ ਗੱਲਾਂ ਆਪੇ ਰਾਸ ਆ ਜਾਂਦੀਆਂ। ਜਦੋਂ ਆਪ ਹੀ ਲੋਕਾਂ ਦਾ ਅਮਾਨ ਹੱਲਿਆ ਫਿਰੇ ਤਾਂ ਔਲਾਦ ਕੀ ਕਰੂ? ਉਹ ਰਾਮੂ ਨੇ ਨੂੰਹ ਕੀ ਸੇੜ ਲਿਆਂਦੀ ਐ, ਸਾਰਾ ਦਿਨ ਉਸੇ ਦੀਆਂ ਗੱਲਾਂ ਹੀ ਕਰੀ ਜਾਊ। ਹਮਰੀ ਬਹੂ ਗੂੰਡ ਨਹੀਂ ਕੱਢਤੀ, ਉਹ 10 ਜਮਾਤਾਂ ਪੜ੍ਹੀ ਐ। ਮੁੰਡਾ ਕਿਤੇ ਬਾਹਰ ਫਿਰਦਾ, ਆਪ ਉਹਨੂੰ ਸਾਲਾ ਇੱਥੇ ਰੱਖੀ ਬੈਠਾ। ਬਈ ਕੰਜਰ ਦਿਆ ਕੰਜਰਾ, ਇਹਦਾ ਇੱਥੇ ਕੀ ਕੰਮ? ਹੁਣ ਦੱਸ, ਦੁਨੀਆ ਦਾ ਕੋਈ ਹਾਲ ਐ? ਹੈਂ, ਬੇੜਾ ਗਰਕਣ ਤੇ ਆਇਆ ਕਿ ਨਹੀਂ?" ਇੰਦਰ ਵੀ ਗੰਭੀਰ ਹੋ ਗਿਆ ਸੀ। ਤਾਏ ਨੇ ਕੋਈ ਹੋਰ ਕਥਾ ਛੇੜ ਲਈ। ਪਰ ਪ੍ਰਤਾਪੇ ਕਾ ਸੀਰੀ ਤਾਪਾ ਕਹੀ ਤਲਪਾਉਣ ਆ ਗਿਆ। ਇੰਦਰ ਨੇ ਕਹੀ ਫੜ ਕੇ ਪਾਸੇ ਰੱਖਦਿਆਂ ਕਹਿ ਦਿੱਤਾ, "ਬਿੰਦਕ ਨੂੰ ਲੈ ਜੀਂ, ਅਜੇ ਬਾਈ ਨਾਲ ਗਿਆਨ ਗੋਸ਼ਟ ਕਰਦੇ ਆਂ।" "ਤੂੰ ਭਰਾਵਾ ਗਿਆਨ ਗੋਸ਼ਟ ਫੇਰ ਕਰ ਲਈਂ। ਮੈਂ ਤਾਂ ਜੇ ਬਿੰਦਕ ਨਾ ਗਿਆ ਤਾਂ ਮੇਰਾ ਤਾਂ ਪ੍ਰਤਾਪੇ ਦਾ ਸ਼ਹਿਜ਼ਾਦਾ ਸੰਘੀ ਘੁੱਟ ਦੂ। ਤੈਥੋਂ ਕੁਝ ਨਹੀਂ ਸਰੂ ਓਏ ਕਜਾਤੇ।" ਤਾਏ ਨੇ ਉਸ ਵੱਲ ਹਿਰਖ ਕੇ ਵਹਿੰਦਿਆਂ ਕਿਹਾ। "ਤਾਇਆ, ਘੁੱਗੀ ਕੀ ਜਾਣੇ ਸਤਿਗੁਰ ਕੀਆਂ ਬਾਤਾਂ।" ਤਾਪੇ ਨੇ ਪੈਰੀਂ ਭਾਰ ਬੱਠਲ ਦੇ ਨੇੜੇ ਹੋ ਕੇ ਬਹਿੰਦਿਆਂ ਕਿਹਾ, "ਤੂੰ ਤਾਂ ਘਰੋਂ ਬੇਦਖਲ ਹੋਇਆ ਫਿਰਦਾ। ਪ੍ਰਤਾਪੇ ਕੇ ਮੁੰਡੇ ਤਾਂ ਹੁਣੇ ਐਡੇ ਚੱਕਵੇਂ ਹੋਏ ਫਿਰਦੇ ਆ, ਆਖੇ ਅਸਮਾਨ ਸਾਡਾ ਹੀ ਖੜਾਇਆ ਖੜ੍ਹਾ। ਪ੍ਰਤਾਪੇ ਵੇਲੇ ਤਾਂ ਕਦੀ ਟੁੱਕ ਦਾ ਭੋਰਾ ਵੀ ਮਿਲ ਜਾਂਦਾ ਸੀ। ਹੁਣ ਤਾਂ ਆਖਣਗੇ ਚਾਹ ਵੀ ਘਰੋਂ ਕਰਕੇ ਲਿਆਇਆ ਕਰੋ। ਆਹ ਵੇਖ, ਦੁੱਧ ਦਾ ਪਊਆ ਚਾਹ ਤੇ ਗੁੜ ਦੀ ਡਲੀ ਨਾਲ ਲੈ ਕੇ ਚੱਲਿਆਂ। ਡੱਬਾ ਖੇਤ ਰੱਖ ਛੱਡਿਆ, ਜਦੋਂ ਤਲਬ ਹੋਈ ਆਪੇ ਕਰਕੇ ਪੀਊਂ, ਕੋਈ ਬਾਤ ਨਹੀਂ ਪੁੱਛਦਾ।" ਜਦੋਂ ਤਾਪੇ ਨੇ ਆਪਣੇ ਮੋਕੇ ਦੇ ਪਿਛਲੇ ਲੜ ਨਾਲ ਬੰਨ੍ਹਿਆ ਨਿੱਕ ਸੁੱਕ ਵਿਖਾਇਆ ਤਾਂ ਤਾਇਆ ਸੱਚੀਂ ਹੈਰਾਨ ਹੋਇਆ।
ਪਰ ਇੰਦਰ ਨੂੰ ਕੋਈ ਹੈਰਾਨੀ ਨਾ ਹੋਈ। ਉਸ ਆਪਣੀ ਗੱਲ ਦੁਹਰਾਉਂਦਿਆਂ ਕਿਹਾ, "ਚੰਗਾ, ਤੂੰ ਅਜੇ ਘਰੇ ਗੇੜਾ ਮਾਰ ਆ, ਫੇਰ ਮੁੜਦਾ ਲੈ ਜੀਂ। ਅਜੇ ਤਾਂ ਯਾਰ ਹੱਡ ਈ ਨਹੀਂ ਜੁੜੇ, ਠੰਡ ਤਾਂ ਵੇਖ ਉੱਤੋਂ ਕਿੰਨੀ ਪੈਂਦੀ ਏ।" "ਆਹੋ ਚਾਚਾ, ਤੈਨੂੰ ਠੰਡ ਤਾਂ ਲੱਗੂ ਈ।" ਤਾਪਾ ਉੱਠ ਕੇ ਖੜ੍ਹਾ ਹੁੰਦਿਆਂ ਕੁਝ ਵਿਅੰਗ ਨਾਲ ਬੋਲਿਆ, "ਆਪਦੇ ਅੱਡੇ 'ਤੇ ਬੈਠੇ ਕਿਸੇ ਸਾਲੇ ਦੀ ਮੀਨ ਮੇਖ ਨਹੀਂ, ਜੋ ਆਖੋ ਸੱਤ ਐ। ਚੰਗਾ ਫਿਰ ਮੈਂ ਹੁਣੇ ਆਉਂਦਾ। ਲੈ ਚਾਚਾ ਬਣ ਕੇ ਕਰਦੀਂ ਹੁਣੇ। ਚੰਗਾ। ਤਾਇਆ ਭੋਲਾ ਤਾਪੇ ਦੀ ਗੱਲ ਸੁਣ ਕੇ ਉਂਝ ਹੀ ਗੁੰਮ ਹੋ ਗਿਆ ਸੀ। ਅਚਾਨਕ ਉਸ ਨੂੰ ਜਾਪਿਆ ਜਿਵੇਂ ਉਹ ਕਿਸੇ ਹੋਰ ਪਿੰਡੋਂ ਆ ਕੇ ਵਸਿਆ ਹੋਵੇ। ਇੰਜ ਸੀਰੀ ਬੋਤਲਾਂ ਵਿੱਚ ਦੁੱਧ ਪਾਈ, ਚਾਹ ਦੀਆਂ ਪੁੜੀਆਂ, ਗੁੜ ਪੱਲੇ ਬੰਨ੍ਹੀ ਉਸ ਆਪਣੇ ਪਿੰਡ ਤਾਂ ਕਦੀ ਨਹੀਂ ਸਨ ਵੇਖੇ। ਉਹਨਾਂ ਦੇ ਸੀਰੀ ਨੂੰ ਤਾਂ ਹੁਣ ਵੀ ਮੁੰਡਿਆਂ ਦੇ ਨਾਲ ਦੀ ਚਾਹ ਮਿਲਦੀ ਸੀ, ਨਾਲ ਦੀ ਰੋਟੀ ਮਿਲਦੀ ਸੀ। ਉਹ ਆਪ ਸਾਰੀ ਉਮਰ ਇਵੇਂ ਕਰਦਾ ਰਿਹਾ ਸੀ। "ਚੰਗਾ ਬਾਈ ਇੰਦਰ ਸਿਆਂ, ਮੈਂ ਵੀ ਚੱਲਦਾਂ," ਤਾਏ ਨੇ ਉੱਠਦਿਆਂ ਕਿਹਾ। ਇੰਦਰ ਨੇ ਦੋ ਤਿੰਨ ਵਾਰ ਉਹਨੂੰ ਬੈਠਣ ਲਈ ਕਿਹਾ, ਪਰ ਤਾਇਆ ਲੰਮਾ ਹੌਂਕਾ ਭਰ ਕੇ "ਵਾਖਰੂ ਵਾਖਰੂ ਤੇਰੇ ਰੰਗ" ਕਹਿੰਦਿਆਂ ਬਾਹਰ ਨਿਕਲ ਗਿਆ। ਗਲੀ ਵਿੱਚ ਆ ਕੇ ਉਹਨੇ ਚੜ੍ਹਦੇ ਵੇਖਿਆ ਤਾਂ ਕੁਝ ਬੰਦੇ ਤੁਰੇ ਆਉਂਦੇ ਦਿਸੇ। ਉਹ ਰੁਕ ਕੇ ਗਹੁ ਨਾਲ ਉੱਧਰ ਤਾੜਨ ਲੱਗ ਪਿਆ, ਪਰ ਕੋਈ ਪਹਿਚਾਣ ਨਹੀਂ ਸੀ ਆਇਆ। ਬੰਦੇ ਹੋਰ ਨੇੜੇ ਆ ਗਏ, ਉਹ ਫੇਰ ਵੀ ਨਾ ਪਹਿਚਾਣ ਸਕਿਆ। ਜਦੋਂ ਉਹ ਚਾਰ ਕਰਮਾਂ ਦੀ ਵਿੱਥ 'ਤੇ ਰਹਿ ਗਏ ਤਾਂ ਕਿਤੇ ਜਾ ਕੇ ਸੰਤੋਖ ਢਿੱਲੋਂ ਕੇ ਸੀਰੀ ਦੀ ਪਹਿਚਾਣ ਆਈ। ਉਹ ਸਿਰ ਉੱਤੇ ਵੱਡਾ ਸਾਰਾ ਬਿਸਤਰਾ ਚੁੱਕਿਆ ਹੋਇਆ ਸੀ, ਪਰ ਨਾਲਦਿਆਂ ਨੂੰ ਉਹਨੇ ਅਜੇ ਵੀ ਨਹੀਂ ਸੀ ਪਹਿਚਾਣਿਆ। "ਤਾਇਆ, ਸਤਿ ਸ੍ਰੀ ਅਕਾਲ, ਤਕੜਾ ਐਂ?" ਸੀਰੀ ਨੇ ਮਗਰ ਆਉਂਦੇ ਗੋਰੇ ਨਿਸ਼ੋਹ ਗੱਭਰੂ ਨੇ ਮੁਸਕਰਾਉਂਦਿਆਂ ਕਿਹਾ ਤੇ ਕੁੱਛੜ ਚੁੱਕੇ ਮੁੰਡੇ ਦੇ ਦੋਹੇਂ ਹੱਥ ਉਤਾਂਹ ਕਰਦਾ ਬੋਲਿਆ, "ਬਾਬਾ ਜੀ ਕੋ ਗੁੱਡ ਮਾਰਨਿੰਗ ਬੋਲੋ।" ਪਰ ਭੋਲਾ ਜਿਵੇਂ ਠਠੰਬਰ ਗਿਆ। ਉਹਨੂੰ ਇੰਨੀ ਕੁ ਗੱਲ ਸਮਝ ਆ ਗਈ ਕਿ ਉਹ ਸੰਤੋਖੇ ਢਿੱਲੋਂ ਦਾ ਮੁੰਡਾ ਹੋ ਸਕਦਾ ਸੀ, ਜਿਹੜਾ ਹਵਾਈ ਜਹਾਜ਼ਾਂ ਵਾਲੀ ਫੌਜ ਵਿੱਚ ਨੌਕਰ ਸੀ। ਪਰ ਉਹਦੇ ਕੁੱਛੜ ਚੁੱਕਿਆ, ਰਬੜ ਦੇ ਬਾਵੇ ਵਰਗਾ ਲਾਲ ਖੱਟੀ ਕੋਟੀ ਤੇ ਪੱਛਮ ਦੇ ਟੋਪੇ ਵਾਲਾ ਨਿਆਣਾ ਤੇ ਉਹਦੇ ਮਗਰ ਆਉਂਦੀ ਲੰਬੇ ਲਾਲ ਕੋਟ ਵਾਲੀ ਸ਼ਹਿਰਨ ਕੁੜੀ ਦੀ ਉਹਨੂੰ ਕੋਈ ਸਮਝ ਨਹੀਂ ਸੀ ਆ ਰਹੀ ਕਿ ਉਹ ਕੌਣ ਸੀ। ਉਹਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਸੰਤੋਖੇ ਦਾ ਇਹ ਮੁੰਡਾ ਅਜੇ ਵਿਆਹਿਆ ਨਹੀਂ ਸੀ। "ਕਿਹੜਾ ਐਂ?" ਭੋਲੇ ਨੇ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤੇ ਬਿਨਾਂ ਉਸ ਦੇ ਮੂੰਹ ਵੱਲ ਤੱਕਦਿਆਂ ਪੁੱਛਿਆ। "ਮੈਂ ਸੰਤੋਖੇ ਕਾ ਪੀਲੂ ਆਂ ਤਾਇਆ, ਪਛਾਣਿਆ ਨਹੀਂ?" "ਪਹਿਚਾਣ ਤਾਂ ਲਿਆ, ਪਰ ਹਾ ਕੀ?" ਹਰ ਸ਼ਬਦ ਹੈਰਾਨੀ ਨਾਲ ਤੇ ਲਮਕਾ ਕੇ ਬੋਲਦਿਆਂ ਭੋਲੇ ਨੇ ਕਿਹਾ ਤੇ ਚੁੱਪ ਕਰਕੇ ਅੱਧ ਨੰਗੇ ਸਿਰ ਕਰੀ, ਹੱਥ ਵਿੱਚ ਮੈਂਹ ਦੇ ਲੇਵੇ ਵਰਗਾ ਕਾਲਾ ਝੋਲਾ ਜਿਹਾ ਲਮਕਾਈ ਬੋਤੇ ਦੇ ਪਿੱਛੇ-ਪਿੱਛੇ ਤੁਰੀ ਜਾਂਦੀ ਉਸ ਕੁੜੀ ਵੱਲ ਇਉਂ ਝਾਕਣ ਲੱਗ ਪਿਆ ਜਿਵੇਂ ਉਹਨੂੰ ਗੱਲ ਹੀ ਭੁੱਲ ਗਈ ਹੋਵੇ ਕਿ ਉਹ ਕੀ ਪੁੱਛਣਾ ਸੀ।
ਪਲਵਿੰਦਰ ਉੱਚੀ ਸਾਰੀ ਹੱਸ ਕੇ ਕੁੱਛੜ ਚੁੱਕੇ ਮੁੰਡੇ ਨੂੰ ਤਾਂਹ ਉਗਾਸਦਿਆਂ ਬੋਲਿਆ, "ਇਹ ਤਾਇਆ ਤੇਰੀ ਨੂੰਹ ਐ।" ਭੋਲੇ ਦੀ ਜਿਵੇਂ ਜੀਭ ਠਾਕੀ ਗਈ ਹੋਵੇ। ਉਹ ਆਪਣੀ ਇਸ ਨੂੰਹ ਨੂੰ ਘੂਰਦਾ ਰਿਹਾ। "ਤੈਨੂੰ ਤਾਂ ਤਾਇਆ ਜਿਵੇਂ ਚਾਹੁੰਦੀ ਲੱਗ ਗਈ।" ਤਾਏ ਦੇ ਮੋਢੇ ਉੱਤੇ ਹੱਥ ਰੱਖਦਿਆਂ ਠਹਾਕਾ ਮਾਰ ਕੇ ਪਲਵਿੰਦਰ ਨੇ ਫੇਰ ਕਿਹਾ, "ਤੂੰ ਖੂਹ ਦੇ ਡੱਡੂ ਵਾਂਗੂੰ ਸਾਰੀ ਉਮਰ ਤਸੀਲੋਂ ਅਗਾਂਹ ਨਹੀਂ ਟੱਪਿਆ, ਤਾਂ ਹੀ ਇੰਨਾ ਹੈਰਾਨ ਹੋਇਆ ਖੜ੍ਹਾ ਐਂ ਨਾ। ਦੁਨੀਆ ਤਾਂ ਤਾਇਆ ਚੰਦ ਤੇ ਅੱਪੜ ਗਈ।" ਭੋਲਾ ਕੁਝ ਨਹੀਂ ਬੋਲਿਆ। ਉਹ ਪਲਵਿੰਦਰ ਨੂੰ ਕੋਈ ਮੋਟੀ ਸਾਰੀ ਗਾਲ੍ਹ ਕੱਢਣੀ ਚਾਹੁੰਦਾ ਸੀ, ਪਰ ਸਾਰੇ ਸਰੀਰ ਵਿੱਚ ਜਿਵੇਂ ਸੱਤਿਆ ਹੀ ਨਹੀਂ ਸੀ। ਮੁੰਡੇ ਨੂੰ ਕੁੱਛੜ ਚੁੱਕੀ ਉਹਨੂੰ ਮੁੜ-ਮੁੜ ਚੁੰਮਦਾ ਤੇ ਉਸ ਨਾਲ ਹੋਰੀ ਬੋਲੀ ਵਿੱਚ ਗੱਲਾਂ ਕਰਦਾ ਪਲਵਿੰਦਰ ਤਾਏ ਨੂੰ ਦੁਪਹਿਰੇ ਮਿਲਣ ਦਾ ਇਕਰਾਰ ਕਰਕੇ ਜਦੋਂ ਬੋਤੇ ਦੇ ਮਗਰ ਤੁਰੀ ਜਾਂਦੀ ਆਪਣੀ ਵਹੁਟੀ ਨਾਲ ਜਾ ਰਲਿਆ ਤਾਂ ਤਾਇਆ ਉੱਥੋਂ ਹੀ ਫੇਰ ਪਿਛਾਂਹ ਮੁੜ ਪਿਆ। ਇੰਦਰ ਵੀ ਅੱਛੋ-ਪੱਲੇ ਬਾਹਰ ਆ ਖਲੋਤਾ ਸੀ। ਉਸ ਉਹਨੂੰ ਮੁੜਦਿਆਂ ਵੇਖ ਕੇ ਵਿਅੰਗ ਨਾਲ ਕਿਹਾ, "ਕਿਉਂ ਵੇਖੇ ਦੁਨੀਆਂ ਦੇ ਰੰਗ? ਇਹ ਸਾਰਾ ਕੁਝ ਬਾਹਰੋਂ ਬਾਹਰ ਹੀ ਕਰਾਈ ਫਿਰਦਾ। ਕਹਿੰਦੇ ਉੱਧਰਲੀ ਕੋਈ ਬੰਗਾਲਣ ਅਸਾਮਣ ਐ। ਆਪੇ ਸਲਾਹ ਕਰਕੇ ਵਿਆਹ ਕਰਾ ਲਿਆ ਏ। ਉੱਥੇ ਹੀ ਜਵਾਕ ਜੰਮ ਲਏ। ਹੈ ਵਧੀਆ ਕੰਮ ਕਿ ਨਹੀਂ ਬਈ? ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਐਨ ਕੇਰਾਂ ਲਾਲ ਬਰੰਗਾ।" ਪਰ ਤਾਇਆ ਫੇਰ ਵੀ ਕੁਝ ਨਹੀਂ ਬੋਲਿਆ। ਉਹ ਅੱਗ ਵਾਲੇ ਬੱਠਲ ਦੇ ਕੋਲ ਆਉਂਦਿਆਂ ਢਿੱਲੀ ਆਵਾਜ਼ 'ਚ ਕਿਹਾ, "ਇਹਦੇ ਤੇ ਸੱਕ ਸੁੱਕ ਪਾ ਚਾਰ, ਮੇਰੇ ਤਾਂ ਪੈਰ ਹੀ ਬਲਾਂ ਠਰੀ ਜਾਂਦੇ ਐ।" ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।